ਸਤਿ ਸ੍ਰੀ ਅਕਾਲ ਜੀ, Punjabi Veg Food ਚੌਦਾਂ ਉਣਹੱਤਰ ਤੇ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਅਸੀਂ ਅੱਜ ਤੁਹਾਡੇ ਨਾਲ ਇੱਕ ਬੜੀ ਹੀ ਵਧੀਆ ਡਿਸ਼ ਲੈ ਕੇ ਆਏ ਹਾਂ, ਜੋ ਕਿ ਆਪਣੀ ਪਿੰਡਾਂ ਦੀ ਬਹੁਤ ਹੀ ਮਸ਼ਹੂਰ ਡਿਸ਼ ਰਹਿਣ ਵਾਲੀ ਆ। ਤੇ ਇਹ ਆ ਤੁਸੀਂ ਦੇਖ ਕੇ ਸਮਝ ਹੀ ਗਏ ਹੋਵੋਗੇ, ਜਿਨ੍ਹਾਂ ਜਿਨ੍ਹਾਂ ਨੂੰ ਪਹਿਚਾਣ ਆ ਗਈ ਹੋਏਗੀ ਉਹ ਤਾਂ ਫਟਾਫਟ ਕਮੈਂਟ ਦੇ ਵਿੱਚ ਦੱਸ ਦੇਣਗੇ, ਜਿਨ੍ਹਾਂ ਨੂੰ ਨਹੀਂ ਆਈ ਉਹ ਆਪਣੀ ਵੀਡੀਓ ਵੇਖ ਕੇ ਦੱਸ ਦੇਣਗੇ। ਇਹ ਬਣਾਏ ਜੀ ਆਪਾਂ ਘੋਟੇ ਵਾਲੇ ਸ਼ਲਗਮ, ਮਾਝੇ ਦੇ ਮਸ਼ਹੂਰ ਘੋਟੇ ਵਾਲੇ ਸ਼ਲਗਮ ਯਾਨੀ ਕਿ ਗੋਂਗਲੂ, ਠੀਕ ਆ। ਤੇ ਆਪਾਂ ਇਹਨਾਂ ਨੂੰ ਜਿਹੜੇ ਤਰੀਕੇ ਨਾਲ ਬਣਾਉਂਦੇ ਆ, ਸਾਡਾ ਮਾਝਾ ਸਟਾਈਲ ਦੇ ਜਿਹੜੇ ਸ਼ਲਗਮ ਆ ਉਹ ਇਸ ਤਰ੍ਹਾਂ ਬਣਦੇ ਆ। ਤੇ ਤੁਸੀਂ ਸਾਡੀ ਵੀਡੀਓ ਦੇ ਨਾਲ ਐਂਡ ਤੱਕ ਬਣਿਆ ਰਹਿਣਾ ਤੇ ਇੱਕ ਤੁਹਾਨੂੰ ਅਸੀਂ ਬੜੀ ਹੀ ਸੀਕ੍ਰੇਟ ਵਾਲੀ ਚੀਜ਼ ਇਹਦੇ ਵਿੱਚ ਦੱਸਾਂਗੇ, ਤੁਸੀਂ ਸਕਿਪ ਨਾ ਕਰਨਾ, ਉਹ ਸੈਂਟਰ ਦੇ ਵਿੱਚ ਹੀ ਤੁਹਾਨੂੰ ਮਿਲ ਜੂਗੀ, ਵੀਡੀਓ the and ਤੱਕ ਵੀ ਨਹੀਂ ਜਾਣਾ ਪਊਗਾ। ਤੇ ਤੁਸੀਂ ਦੇਖਿਓ ਸਾਡੇ ਤਰੀਕੇ ਨਾਲ ਸ਼ਲਗਮ ਬਣਾ ਕੇ। ਇਹ ਦੋ ਚੀਜ਼ ਹੋ ਜਾਂਦੀਆਂ ਕਿ ਵੀਡੀਓ ਲੰਬੀ ਹੋ ਜਾਂਦੀ ਹੈ, ਤੁਹਾਨੂੰ ਪਤਾ ਵਾ, ਹਰ ਇੱਕ ਨੂੰ ਪਤਾ ਵਾ ਕਿ ਜਿਹੜੀਆਂ ਸਰਦੀਆਂ ਦੀਆਂ ਸਬਜ਼ੀਆਂ ਹੁੰਦੀਆਂ ਇਹ ਸਾਰੀਆਂ ਕੈਲਸ਼ੀਅਮ, ਵਿਟਾਮਿਨ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ ਬੜੇ ਹੀ ਗੁਣ ਹੁੰਦੇ ਆ ਜਿਹੜੇ ਕਿ ਮੈਂ ਨਹੀਂ ਦੱਸ ਸਕਦੀ ਕਿ ਗਾਜਰ, ਸ਼ਲਗਮ, ਗੋਭੀ ਖਾਣੀ ਜਿਹੜੀ ਆ ਉਹ ਸਿਹਤ ਲਈ ਕਿੰਨੀ ਚੰਗੀ ਆ। ਇਹ ਸਬਜ਼ੀਆਂ ਆਪਾਂ ਨੂੰ ਸਰਦੀਆਂ 'ਚ ਖਾਸ ਕਰਕੇ ਜ਼ਿਆਦਾ ਮਿਲਦੀਆਂ ਵਾ। ਤੇ ਤੁਸੀਂ ਇਹ ਸਬਜ਼ੀ ਜਿਹੜੀ ਆ ਸਾਡੇ ਤਰੀਕੇ ਨਾਲ ਬਣਾਓ ਤੇ ਖਾਓ। ਤੇ ਚਲੋ ਆਪਾਂ ਕਰਦੇ ਆ ਤਿਆਰ। ਹਾਂਜੀ, ਘੋਟੇ ਵਾਲੇ ਸ਼ਲਗਮ ਬਣਾਉਣ ਵਾਸਤੇ ਆਪਾਂ ਲੈ ਲਿਆ ਇਹ ਵਾਲੇ ਸ਼ਲਗਮ ਤੇ ਸਾਡੇ ਇੱਧਰ ਜੀ ਮਾਝੇ ਦੇ ਆਏ ਗੋਂਗਲੂ, ਅਸੀਂ ਇਹਨੂੰ ਗੋਂਗਲੂ ਹੀ ਬੋਲਦੇ ਆ ਜ਼ਿਆਦਾ, ਸ਼ਲਗਮ ਤੇ ਕਿਤੇ ਕਾਇਦੇ ਤੋਂ ਪੜ੍ਹਨ ਲੱਗਿਆ ਅਸੀਂ ਬੋਲਦੇ ਸੀਗੇ। ਤੇ ਇਹ ਲਈ ਆ ਪਾਲਕ। ਤੇ ਆਪਾਂ ਤੁਹਾਨੂੰ ਪਹਿਲਾਂ ਹੀ ਵਿਖਾ ਚੁੱਕੇ ਆ ਕਿ ਘੋਟੇ ਵਾਲੇ ਸ਼ਲਗਮ, ਗੋਂਗਲੂ, ਪਾਲਕ ਦਾ ਸਾਗ ਕਿਸ ਤਰ੍ਹਾਂ ਬਣਦੇ ਆ। ਸਾਡੇ ਥੋੜੇ ਜਿਹੇ ਡਿਫਰੈਂਟ ਹੈਗੇ ਆ ਤੁਹਾਡੇ ਇੱਧਰ ਨਾਲੋਂ, ਤੇ ਮੈਂ ਕਿਉਂਕਿ ਦੇਖ ਚੁੱਕੀ ਹਾਂ ਦੋ ਤਿੰਨ ਮਤਲਬ ਏਰੀਆ ਦਾ ਫਰਕ ਆ ਕਿਸ ਤਰ੍ਹਾਂ। ਤੇ ਤੁਸੀਂ ਹੁਣ ਸਾਡੀ ਵੀਡੀਓ ਨਾਲ ਐ ਬਣੇ ਰਹਿਣਾ ਤੇ ਵੇਖੀ ਜਾਣਾ। ਤੇ ਆਪਾਂ ਇਹਨਾਂ ਸਾਰੇ ਹੀ ਸ਼ਲਗਮਾਂ ਨੂੰ ਛਿੱਲ ਲੈਂਦੇ ਆ। ਹਾਂਜੀ, ਸਾਰੇ ਸ਼ਲਗਮਾਂ ਨੂੰ ਆਪਾਂ ਛਿੱਲ ਲਿਆ ਵਾ, ਛਿੱਲ ਇਹਨਾਂ ਦੇ ਆਪਾਂ ਪੂਰੀ ਐ ਪ੍ਰੋਪਰ ਲਾਤੀ, ਉੱਪਰੋਂ ਉੱਪਰੋਂ ਨਹੀਂ ਛਿੱਲੇ ਹੁੰਦੇ। ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲੈਂਦੇ ਆ। ਇਹਨਾਂ ਨੂੰ ਜਿਹੜਾ ਤੇ ਚੋਪਿੰਗ ਬੋਰਡ ਨਾਲ ਕੱਟ ਲੈਂਦਾ ਉਹ ਕੱਟ ਲਵੇ, ਤੇ ਜਿਹੜਾ ਪੂਰਾ ਐਕਸਪਰਟ ਨਹੀਂ ਆ ਉਹ ਨਾ ਵੀ ਕੱਟੇ, ਕਿਉਂਕਿ ਥੋੜੇ ਜਿਹੇ ਖਿਸਕਦੇ ਹੁੰਦੇ ਆ। ਤੇ ਆਪਾਂ ਇਹਨਾਂ ਨੂੰ ਮਤਲਬ ਕਿ ਜਿਹੜਾ ਸਾਡਾ ਕੱਟਣ ਦਾ ਮੇਰਾ ਤਰੀਕਾ ਵਾ ਉਹ ਵਾਲਾ ਆ ਵਾ, ਕਿਉਂਕਿ ਮੈਂ ਇਹਨਾਂ ਨੂੰ ਜ਼ਿਆਦਾ ਛੋਟੇ ਕਰਕੇ ਨਹੀਂ ਕੱਟੂੰਗੀ, ਸਿਰਫ ਇੱਕ ਹੀ ਕੱਟ ਲਾਉਂਗੀ ਵਿੱਚ, ਕਿਉਂਕਿ ਜਿਹੜੇ ਜ਼ਿਆਦਾ ਬਰੀਕ ਆ ਨਾ ਉਹ ਨਹੀਂ ਰਹਿੰਦੇ। ਜੇ ਤੁਸੀਂ ਚਾਹੋ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਲੰਬੇ ਲੰਬੇ ਇੱਦਾਂ ਵੀ ਕੱਟ ਸਕਦੇ ਆ, ਇਹ ਤੁਹਾਡੀ ਖੁਦ ਦੀ ਚੁਆਇਸ ਆ, ਕਿਉਂਕਿ ਇਹ ਤੁਹਾਨੂੰ ਪੂਰੀ ਵੀਡੀਓ ਵੇਖਣ ਤੇ ਪਤਾ ਲੱਗੇਗਾ ਕਿ ਆਪਾਂ ਗੋਂਗਲੂ ਦੇ ਵਿੱਚ ਮਤਲਬ ਕਿ ਕਿੰਨੇ ਚਿਰ ਵਾਸਤੇ ਪਹਿਲਾਂ ਕੋਈ ਕੜਛੀ, ਕੋਈ ਲੱਕੜ ਦੀ ਜਾਂ ਕੋਈ ਦੂਜੀ ਕੋਈ ਵੀ ਆਪਾਂ ਨਹੀਂ ਮਾਰਨੀ ਹੁੰਦੀ, ਠੀਕ ਆ। ਇਸ ਕਰਕੇ ਤੁਸੀਂ ਗੋਂਗਲੂਆਂ ਨੂੰ ਇਸ ਤਰ੍ਹਾਂ ਵੀ ਕੱਟ ਸਕਦੇ ਆ।
ਹਾਂਜੀ, ਸ਼ਲਗਮਾਂ ਨੂੰ ਲਿਆ ਜੀ ਆਪਾਂ ਕੱਟ, ਦੇਖ ਸਕਦੇ ਹਾਂ। ਇੱਕ ਸ਼ਲਗਮ ਜਿਹੜਾ ਉਹ ਮੈਂ ਸਾਬਤ ਰੱਖਿਆ ਸੀ ਕਿ ਕਿਸੇ ਵੇਲੇ ਕਿਸੇ ਨੂੰ ਦੇਖ ਕੇ ਭੁਲੇਖਾ ਪੈ ਜਾਂਦਾ ਕਿ ਹੈ ਇਹ ਕਿਹੜੀ ਚੀਜ਼ ਕੱਟ ਕੇ ਕੁਝ ਹੋਰ ਰੱਖਿਆ ਵਾ। ਇਹ ਆਪਾਂ ਸ਼ਲਗਮ ਜਿਹੜੇ ਛਿੱਲੇ ਸੀ ਤੇ ਉਹਨਾਂ ਨੂੰ ਆਪਾਂ ਕੱਟ ਲਿਆ ਵਾ, ਤੇ ਤੁਸੀਂ ਦੇਖ ਸਕਦੇ ਆ ਕਿ ਇਹਦੀਆਂ ਸਲਾਈਸਾਂ ਜਿਹੜੀਆਂ ਕਾਫੀ ਆਪਾਂ ਇਸ ਤਰੀਕੇ ਦੇ ਵਿੱਚ ਇਹਨਾਂ ਨੂੰ ਕੱਟਿਆ ਵਾ, ਠੀਕ ਆ। ਤੇ ਹੁਣ ਆਪਾਂ ਇਹਨਾਂ ਨੂੰ ਚਲੋ ਵਾਸ਼ ਕਰਦੇ ਹਾਂ, ਪਾਲਕ ਨੂੰ ਵਾਸ਼ ਕਰ ਲੈਂਦੇ ਹਾਂ, ਇਹਨੂੰ ਵੀ ਕਰ ਲੈਂਦੇ ਹਾਂ। ਤੇ ਤੁਸੀਂ ਵੀਡੀਓ ਦੇ ਐਂਡ ਤੱਕ ਬਣਿਆ ਰਹਿਣਾ। ਇਹ ਇਹ ਪੂਰਾ ਪਿਓਰ ਮਾਝੇ ਦੇ ਸ਼ਲਗਮ ਬਣਨਗੇ, ਠੀਕ ਆ। ਤੇ ਮਾਝੇ ਵਾਲਿਓ, ਤੁਸੀਂ ਤੇ ਵੇਖ ਕੇ ਕਮੈਂਟ ਤੇ ਕਮੈਂਟ ਕਰਨੇ ਕਿ ਵਾਕਿਆ ਹੀ ਇਦਾਂ ਬਣਦੇ ਆ। ਤੇ ਥੋੜੇ ਜਿਹੇ ਦੁਆਬੇ ਤੇ ਮਾਲਵੇ ਦੇ ਜਿਹੜੇ ਉਹ ਆਪਣੇ ਨਾਲੋਂ ਥੋੜੇ ਅਲੱਗ ਤਰੀਕੇ ਦੇ ਬਣਦੇ ਆ, ਕਿਉਂਕਿ ਮੈਨੂੰ ਕਿਸੇ ਨੇ ਇਹ ਮਤਲਬ ਕਿ ਬਣਾ ਕੇ ਖਵਾਏ ਸੀ, ਉਹਨਾਂ ਦਾ ਟੇਸਟ ਤੇ ਉਹਨਾਂ ਦੇ ਬਣਾਉਣ ਦਾ ਤਰੀਕਾ ਹੋਰ ਆ, ਸਾਡਾ ਹੋਰ ਆ, ਤੇ ਤਾਂ ਕਰਕੇ ਮੈਂ ਇਹਨਾਂ ਨੂੰ ਮਾਝੇ ਦਾ ਨਾਂ ਦਿੱਤਾ ਵਾ, ਠੀਕ ਆ। ਤੇ ਚਲੋ ਆਪਾਂ ਹੁਣ ਇਹਨਾਂ ਨੂੰ ਫਟਾਫਟ ਬਣਾਈਏ। ਲੋ ਜੀ, ਸ਼ਲਗਮਾਂ ਨੂੰ ਆਪਾਂ ਹੁਣ ਧੋ ਲਿਆ ਵਾ, ਲੱਗੇ ਧੋਣ, ਧੋ ਨਹੀਂ ਲਿਆ, ਧੋਣ ਲੱਗੇ ਆ, ਕਿਉਂਕਿ ਹੁਣ ਆਪਾਂ ਨੂੰ ਨਾ ਠੰਡੇ ਪਾਣੀ ਨਾਲ ਹੀ ਵਾਸ਼ ਕਰਨੇ ਪੈਣ ਲੱਗੇ ਆ। ਲਾਈਟ ਆਫ ਹੋ ਗਈ ਆ ਤੇ ਮੋਟਰ ਚੱਲਣੀ ਸੀ ਆਪਣੀ ਉਹਦੇ ਨਾਲ, ਤੇ ਫਿਰ ਤਾਜ਼ਾ ਪਾਣੀ ਆਉਣਾ ਸੀਗਾ। ਇਹਦੇ ਵਿੱਚ ਆਪਾਂ ਪਹਿਲਾਂ ਪਾਣੀ ਹਿਸਾਬ ਦਾ ਪਾਉਣਾ, ਕਿਉਂਕਿ ਸ਼ਲਗਮ ਦੇ ਵਿੱਚ ਆਪ ਵੀ ਕਾਫੀ ਪਾਣੀ ਹੁੰਦਾ ਵਾ। ਚਲੋ ਇਹ ਤੇ ਦੇ ਦਈਏ ਆਪਾਂ ਚੱਪਣੀ, ਪਾਣੀ ਨੂੰ ਆਪਾਂ ਰੇਝੇ ਪੈ ਲੈਣ ਦਿੰਦੇ ਆ। ਪਾਣੀ ਆਪਣਾ ਰਿੱਝ ਰਿਹਾ ਤੇ ਹੁਣ ਆਪਾਂ ਇਹਦੇ ਵਿੱਚ ਪਾਈ ਜਾਂਦੇ ਆ ਸ਼ਲਗਮ। ਦੇਖ ਲਓ, ਸ਼ਲਗਮ ਇੰਨੇ ਠੰਡੇ ਹੁੰਦੇ ਆ ਤੇ ਇਹਨਾਂ ਦੇ ਵਿੱਚ ਇੰਨਾ ਪਾਣੀ ਹੁੰਦਾ ਵਾ, ਉਸੇ ਵੇਲੇ ਪਾਣੀ ਜਿਹੜਾ ਉਹ ਉਬਲਣੋਂ ਹਟ ਗਿਆ ਵਾ। ਆਪਾਂ ਸਾਰੇ ਸ਼ਲਗਮ ਜਿਹੜੇ ਉਹ ਕੱਟ ਲਏ ਸੀ। ਹੁਣ ਆਪਾਂ ਆ ਪਾਲਕ ਵੀ ਕੱਟੀ ਹੋਈ ਆ ਤੇ ਮੋਟੀ ਮੋਟੀ ਆਪਾਂ ਪਾਲਕ ਕੱਟਤੀ ਸੀ, ਤੇ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਥੋੜੀ ਪਾਲਕ ਪਾ ਦਿੰਦੇ ਆ ਪਹਿਲਾਂ। ਤੁਹਾਨੂੰ ਨਾ ਮੈਂ ਇੱਕ ਵੀਡੀਓ ਦੇ ਨਾਲ ਬਣਿਆ ਰਹਿਣਾ, ਇੱਕ ਇਸ ਚੀਜ਼ ਬਾਰੇ ਵੀ ਦੱਸੂਗੀ ਕਿ ਆਪਾਂ ਜਦੋਂ ਆਪਾਂ ਸ਼ਲਗਮ ਬਣਾਉਂਦੇ ਆ ਨਾ, ਇਹਨਾਂ ਨੂੰ ਆਪਾਂ ਜਿਹੜੀ ਡੰਡੀ ਆ ਉਹ ਕਿੰਨੇ ਟਾਈਮ ਬਾਅਦ ਲਾਉਣੀ ਹੁੰਦੀ ਆ, ਯਾਨੀ ਕਿ ਉਹ ਘੋਟੇ ਦੀ ਡੰਡੀ ਜੀ। ਕੜਛੀ ਤਾਂ ਆਪਾਂ ਫੇਰਦੇ ਨਹੀਂ ਸ਼ਲਗਮਾਂ ਦੇ ਵਿੱਚ ਹਨਾ, ਸਾਗ ਵਾਲਾ ਘੋਟਣਾ ਹੀ। ਤੇ ਲਓ ਜੀ, ਸਾਰੇ ਆਪਣੇ ਸ਼ਲਗਮ ਤੇ ਪਾਲਕ ਪੈ ਗਈ ਸੀ, ਤੇ ਹੁਣ ਆਪਾਂ ਇਹਦੇ ਵਿੱਚ ਪਾ ਰਹੇ ਆ ਲਾਸਟ ਤੇ ਨਮਕ। ਇੱਕ ਚਮਚ ਆਪਾਂ ਪੂਰਾ ਪਾ ਦਿੱਤਾ ਤੇ ਅੱਧਾ ਚਮਚ ਪਾਵਾਂਗੇ ਆਪਾਂ, ਡੇਢ ਚਮਚ ਆਪਾਂ ਦੇ ਵਿੱਚ ਨਮਕ ਪਾਇਆ ਵਾ।
ਹਲਦੀ ਆਪਾਂ ਓਨੀ ਪਾਵਾਂਗੇ ਜਿਸ ਤਰ੍ਹਾਂ ਦਾ ਆਪਾਂ ਨੂੰ ਪਤਾ ਕਿ ਸਾਡੀ ਹਲਦੀ ਦਾ ਕਲਰ ਆ ਤੇਜ਼ ਆ ਜਾਂ ਮਤਲਬ ਕਿ ਲਾਈਟ ਆ, ਉਸ ਹਿਸਾਬ ਦੇ ਨਾਲ ਆਪਾਂ ਉਸ ਦਿਨ ਦੇ ਨਾਲ ਹੀ ਹਲਦੀ ਦਾ ਨਹੀਂ ਪੱਕਾ ਹੈਗਾ ਆਪਾਂ ਪਾ ਦੇਵਾਂਗੇ। ਤੇ ਹੁਣ ਇਹਨਾਂ ਨੇ ਰਿੱਝ ਕੇ ਆਪੇ ਹੀ ਨੀਚੇ ਜਾਣਗੇ, ਆਪਾਂ ਅਜੇ ਇਹਨੂੰ ਕੜਛੀ ਨਹੀਂ ਲਾਉਣੀ, ਠੀਕ ਆ। ਲਓ ਜੀ, ਸੌਰੀ ਥੋੜਾ ਜਿਹਾ, ਲਓ ਜੀ, ਇਹਦੇ ਥੱਲੇ ਆਪਾਂ ਅੱਗ ਡਾਈ ਜਾਵਾਂਗੇ। ਲਓ ਜੀ, ਆ ਗਿਆ ਟਾਈਮ ਹੁਣ ਆਪਣਾ। ਆਪਾਂ ਉਦੋਂ ਚੱਪਣੀ ਦੇ ਕੇ ਬੰਦ ਕਰ ਦਿੱਤਾ ਸੀ ਨਾ, ਤੇ ਹੁਣ ਚੁੱਕਣ ਲੱਗੇ ਆ, ਠੀਕ ਆ। ਵੇਲੋ ਆਪੇ ਰਿੱਝ ਰਿੱਝ ਕੇ, ਇਸੇ ਕਰਕੇ ਹੀ ਨਾ ਮੇਰੀਆਂ ਗੱਲਾਂ ਨਾਲ ਵੀਡੀਓ ਲੰਬੀ ਹੋ ਜਾਂਦੀ ਆ। ਆਪਾਂ ਜਦੋਂ ਸ਼ਲਗਮ ਧਰਨੇ ਹੁੰਦੇ ਆ ਨਾ, ਇਹਨਾਂ ਦੇ ਵਿੱਚ ਪਾਣੀ ਘੱਟ ਰੱਖਣਾ ਹੁੰਦਾ ਵਾ, ਕਿਉਂਕਿ ਇਹਨਾਂ ਦੇ ਵਿੱਚ ਖੁਦ 'ਚ ਹੀ ਕਾਫੀ ਪਾਣੀ ਹੁੰਦਾ ਵਾ। ਫਿਰ ਲੋੜ ਮੁਤਾਬਕ ਆਪਾਂ ਬਾਅਦ ਵਿੱਚ ਪਾ ਸਕਦੇ ਹਾਂ। ਲਓ ਜੀ, ਵੇਖ ਸਕਦੇ ਤੁਸੀਂ ਉਸੇ ਤਰ੍ਹਾਂ ਹੀ ਸਾਬਤ ਉੱਪਰ ਉਤਰਾ ਹੀ ਹਲਦੀ ਆ। ਲਾਗੇ ਕਰਕੇ ਕੈਮਰਾਮੈਨ ਜੀ ਦਿਖਾਇਓ, ਉੱਪਰ ਹਲਦੀ ਇੱਕ ਹੁੰਦਾ ਕਿ ਹਾਂ ਕਿਤੇ ਵਿੱਚੋਂ ਸ਼ਾਰਟਕਟ ਨਾ ਕਰਤਾ ਹੋਵੇ। ਹੁਣ ਆਪਾਂ ਇਹਦੇ ਵਿੱਚ ਪਾਤੀ ਆ ਹਰੀ ਮਿਰਚ ਗ੍ਰਾਈਂਡ ਕੀਤੀ, ਆਪਾਂ ਤਾਂ ਨਹੀਂ ਸੀ ਦਿਖਾਈ, ਇਹਦਾ ਕੋਈ ਫਾਇਦਾ ਨਹੀਂ ਆ, ਇਹ ਤੁਸੀਂ ਆਪਣੇ ਲੋੜ ਅਨੁਸਾਰ ਪਾਉਣੀ ਆ, ਇੰਨੀਆਂ ਹੀ ਪਾਉਣੀਆਂ ਜਾਂ ਇੰਨੀਆਂ ਨਾ ਪਾਉਣੀਆਂ। ਤੇ ਬਾਕੀ ਜਿਹੜਾ ਤੁਹਾਨੂੰ ਮੈਂ ਸੀਕਰੇਟ ਵਾਲਾ ਦੱਸਿਆ ਹੋਇਆ ਨਾ, ਇੱਕ ਹੋਰ ਵਾਲਾ ਸੀਕਰੇਟ ਆ, ਹੁਣ ਦੇਖ ਲਓ ਆਪਾਂ। ਹੁਣ ਆਪਾਂ ਇਹਨਾਂ ਨੂੰ ਆ ਜਿਹੜੀ ਕੜਛੀ ਆ ਇਹ ਲਾਉਣ ਲੱਗੇ ਆ। ਹੁਣ ਤੁਸੀਂ ਇਹ ਕਹੋਗੇ ਕਿ ਇਹਦਾ ਕੀ ਮਤਲਬ, ਇਹਦੇ ਨਾਲ ਕੋਈ ਵੱਖਰੀ ਗੱਲ ਹੋਈ, ਐਵੇਂ ਗੱਲ ਨੂੰ ਵਧਾਉਂਦੇ ਆ। ਇਹਦਾ ਮਤਲਬ ਇਹ ਹੈਗਾ ਕਿ ਇਹ ਜਿਹੜੇ ਸ਼ਲਗਮ ਹੁੰਦੇ ਆ ਇਹ ਬਹੁਤ ਹੀ ਜ਼ਿਆਦਾ ਸੌਫਟ ਹੁੰਦੇ ਆ। ਜੇਕਰ ਇਹਨਾਂ ਨੂੰ ਤੁਸੀਂ ਸਟਾਰਟਿੰਗ ਦੇ ਵਿੱਚ ਹੀ ਕੜਛੀ ਲਾਤੀ ਨਾ, ਤੇ ਇਹਨਾਂ ਨੇ ਰਿੱਝਣਾ ਨਹੀਂਗਾ, ਇਹਨਾਂ ਨੇ ਬਸ ਉਸੇ ਵਕਤ ਹੀ ਘੁਲ ਜਾਣਾ। ਹੁਣ ਵੀ ਆਪਾਂ ਇਹਨਾਂ ਨੂੰ ਕੋਈ ਜ਼ਿਆਦਾ ਨਹੀਂ ਆ, ਸਿਰਫ ਇੱਕ ਮਤਲਬ ਕਿ ਮਿਰਚਾਂ ਮਿਕਸ ਹੋ ਜਾਣ ਤੇ ਥੋੜਾ ਮਤਲਬ ਕਿ ਹਲਦੀ ਦੇ ਕਲਰ ਦਾ ਆਪਾਂ ਨੂੰ ਪਤਾ ਲੱਗ ਜੂਗਾ ਨਾ ਇਸ ਤਰ੍ਹਾਂ ਕਰਨ ਦੇ ਨਾਲ, ਤੇ ਤਾਂ ਕਰਕੇ ਆਪਾਂ ਇੰਨੀ ਕੁ ਵੀ ਕੜਛੀ, ਕਿਉਂਕਿ ਖੁਦ ਰਿੱਝ ਰਿੱਝ ਕੇ ਘੁਲਣਗੇ ਨਾ ਤੇ ਉਹ ਸਬਜ਼ੀ ਜਿਹੜੀ ਉਹ ਜ਼ਿਆਦਾ ਬੈਸਟ ਹੋਏਗੀ। ਜੇ ਆਪਾਂ ਕੜਛੀ ਮਾਰੀ ਤੇ ਇਹਨਾਂ ਨੇ ਮਤਲਬ ਪੱਕਣਾ ਨਹੀਂ ਹੋਣਾ ਤੇ ਇਹਨਾਂ ਨੇ ਪੂਰਾ ਘੁਲਣ ਵਾ ਕੇ ਘੋਟਣ ਵਾਲਿਆ ਹੋ ਜਾਣਾ ਵਾ। ਇਸ ਕਰਕੇ ਆਪਾਂ ਇਹ ਜਿਹੜੀ ਚੀਜ਼ ਆ ਬਹੁਤ ਹੀ ਸੋਹਣੇ ਆਪਣੇ ਸ਼ਲਗਮ ਜਿਹੜੇ ਉਹ ਰਿੱਝ ਰਹੇ ਆ, ਹਲਦੀ ਦਾ ਕਲਰ ਵੀ ਠੀਕ ਆ, ਦੇਖ ਲਓ। ਅਜੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਹੀ ਰਿੱਝਣ ਦੇਵਾਂਗੇ, ਠੀਕ ਆ। ਇਹਨਾਂ ਨੂੰ ਘੰਟਾ ਹੋ ਗਿਆ ਰਿੱਝਦਿਆਂ ਨੂੰ, ਆਪਾਂ ਅਜੇ ਇਹਦੇ ਵਿੱਚ ਬਹੁਤ ਜ਼ਿਆਦਾ ਨਹੀਂ ਇਹਨੂੰ ਇਹਨਾਂ ਨੂੰ ਹਿਲਾਇਆ, ਅਜੇ ਇਹਨਾਂ ਨੂੰ ਹੋਰ ਰਿੰਨਾਂਗੇ। ਤੇ ਹੁਣ ਆਪਾਂ ਉਸ ਚੀਜ਼ ਦਾ ਟਾਈਮ ਆ ਗਿਆ ਵਾ ਜਿਹੜੀ ਤੁਹਾਨੂੰ ਦੱਸਿਆ ਸੀ ਕਿ ਇੱਕ ਸੀਕ੍ਰੇਟ ਹੋਊਗੀ, ਤੇ ਹੁਣ ਆਪਾਂ ਬਸ ਉਹਨੂੰ ਪਾ ਦਿੰਨੇ ਆ ਇਹਦੇ ਵਿੱਚ।
ਹਾਂਜੀ, ਆ ਲਿਆ ਜੀ ਆਪਾਂ ਗੁੜ, ਪਿਓਰ ਦੇਸੀ ਗੁੜ, ਇਹ ਸਾਡਾ ਘਰ ਦਾ ਵਾ। ਇਹ ਮੈਂ ਵੈਸੇ ਦੱਸ ਰਹੀ ਹਾਂ, ਤੁਸੀਂ ਤਾਂ ਭਾਵੇਂ ਬਾਜ਼ਾਰੋਂ ਲਿਆ ਹੋਵੇ, ਜਿਹੜਾ ਮਰਜ਼ੀ ਆ। ਤੇ ਤੁਹਾਨੂੰ ਪਤਾ ਹੁੰਦਾ ਵਾ ਕਿ ਜਿਹੜੇ ਸ਼ਲਗਮ ਆ ਇਹ ਵੀ ਦੋ ਤਿੰਨ ਤਰ੍ਹਾਂ ਦੇ ਹੁੰਦੇ ਆ। ਇੱਕ ਸ਼ਲਗਮ ਜਿਹੜਾ ਉਹ ਕੱਚਾ ਖਾ ਕੇ ਵੇਖੋਗੇ, ਉਹਦੇ ਵਿੱਚੋਂ ਇਸ ਤਰ੍ਹਾਂ ਦਾ ਮਤਲਬ ਕਿ ਮਿਰਚ ਟਾਈਪ ਜੀ ਤੁਹਾਨੂੰ ਲੱਗੂਗਾ, ਜਿਵੇਂ ਆਪਣੀ ਮੂਲੀ ਕਸੈਲੀ ਹੁੰਦੀ ਆ ਉਹਦੇ ਵਾਂਗਰ। ਇੱਕ ਸ਼ਲਗਮ ਹੁੰਦੇ ਆ ਜਿਹੜੇ ਕਿ ਬਹੁਤ ਹੀ ਮਿੱਠੇ ਹੁੰਦੇ ਆ, ਅਸੀਂ ਆਮ ਹੀ ਪਿੰਡਾਂ ਵਾਲੇ ਜਿਹੜੇ ਆ ਉਹ ਬਾਹਰੋਂ ਪੁੱਟ ਕੇ ਤੇ ਖਾ ਲੈਂਦੇ ਆ। ਤੇ ਕੱਚਾ ਸ਼ਲਗਮ ਵੈਸੇ ਵੀ ਸੈਲਡ ਦੇ ਵਿੱਚ ਬਹੁਤ ਅੱਛਾ ਹੁੰਦਾ ਵਾ, ਹਨਾ। ਤੇ ਪਰ ਅੱਜ ਕੱਲ੍ਹ ਜਿਹੜੇ ਸ਼ਲਗਮ ਆ ਉਹ ਥੋੜ੍ਹੇ ਜਿਹੇ ਕਸੈਲਾ ਟਾਈਪ ਹੀ ਆ ਰਹੇ ਆ। ਤੇ ਆਪਾਂ ਇਹਦੇ ਵਿੱਚ ਵਰਤਾਂਗੇ ਆ ਗੁੜ, ਜਿਹੜਾ ਮੈਂ ਤੁਹਾਨੂੰ ਸੀਕ੍ਰੇਟ ਕਿਹਾ ਸੀਗਾ। ਪਾਤਾ ਆਪਾਂ ਗੁੜ। ਤੇ ਬਾਕੀ ਤੁਸੀਂ ਦੱਸਿਓ ਕਿੱਥੋਂ ਕਿੱਥੋਂ ਵੀਡੀਓ ਵੇਖਦੇ ਆ ਤੇ ਕੌਣ ਕੌਣ ਇਹ ਸ਼ਲਗਮਾਂ ਦੇ ਵਿੱਚ ਗੁੜ ਪਾਉਂਦਾ ਇਸ ਤਰ੍ਹਾਂ। ਇੱਕ ਇੱਧਰ ਬਣਾਉਂਦੇ ਆ ਮਤਲਬ ਕਿ ਗੁੜ ਵਾਲਾ, ਉਹਨੂੰ ਸ਼ਲਗਮਾਂ ਦਾ ਸਾਗ ਬੋਲਦੇ ਆ, ਉਹ ਬਹੁਤ ਹੀ ਜ਼ਿਆਦਾ ਮਿੱਠਾ ਪਾਉਂਦੇ ਆ। ਇਹ ਆਪਾਂ ਹੁਣ ਨਾਰਮਲ ਜਿਹਾ ਹੀ ਪਾਉਣਾ ਹੁੰਦਾ, ਜਿਹਦੇ ਨਾਲ ਕਿ ਜਿਹੜਾ ਸ਼ਲਗਮ ਆ ਇਹਦੇ 'ਚ ਫਿਰ ਮਿਠਾਸ ਜਿਹੜੀ ਉਹ ਪੂਰੀ ਕੰਪਲੀਟ ਹੋ ਜਾਂਦੀ ਹੈ, ਮਤਲਬ ਕਿ ਜਿਹੜਾ ਕੜਵਾਪਨ ਆ ਉਹ ਦੂਰ ਹੋ ਜਾਂਦਾ ਵਾ। ਇੰਨਾ ਕੁ ਹੀ ਪਾਉਣਾ ਹੁੰਦਾ। ਇਹ ਸਾਡਾ ਮਤਲਬ ਕਿ ਸੀਕ੍ਰੇਟ ਸੀਗਾ, ਤੇ ਇਹ ਆਪਾਂ ਤੁਹਾਨੂੰ ਦਿੱਤਾ ਦਿਖਾ। ਤੇ ਹੁਣ ਸ਼ਲਗਮ ਰਿੱਝ ਰਹੇ ਆ ਤੇ ਇਸ ਤਰ੍ਹਾਂ ਮੱਠੀ ਮੱਠੀ ਅੱਗ ਤੇ ਅਜੇ ਘੰਟਾ ਡੇਢ ਘੰਟਾ ਹੋਰ ਰਿੱਝਣਗੇ। ਵੇਖੋ ਜੀ, ਸਬਜ਼ੀ ਆਪਣੀ ਬਣ ਚੱਲੀ ਆ। ਸ਼ਲਗਮ ਘੋਟੇ ਵਾਲੇ ਅੱਲਣ ਪਾਉਣ ਦੇ ਨਜ਼ਦੀਕ ਪਹੁੰਚ ਚੁੱਕੇ ਆ। ਥੋੜਾ ਜਿਹਾ ਜੇ ਹੋ ਸਕਦਾ, ਵੈਸੇ ਪਾਣੀ ਹੈ ਨਹੀਂਗਾ, ਬਸ ਜੇ ਨਹੀਂਗਾ ਆਪਾਂ ਪਾ ਸਕਦੇ ਹਾਂ ਹੁਣ ਅੱਲਣ। ਲਓ ਜੀ, ਇਹ 'ਚ ਵੀ ਆਪਾਂ ਪਾ ਰਹੇ ਮੱਕੀ ਦੇ ਆਟੇ ਦਾ ਅੱਲਣ। ਲਓ ਜੀ, ਉਦਣ ਵੀ ਸਾਡੀ ਨਾ ਵੀਡੀਓ ਦੇ ਵਿੱਚ ਮੈਂ ਬਾਅਦ ਚ ਵੇਖਿਆ ਜਦੋਂ ਸੁੜਕੜੇ ਜੇ ਵੱਜਦੇ ਸੀ, ਉਹ ਜਦੋਂ ਧੂੰਆਂ ਜਿਹਾ ਆਉਂਦਾ ਨਾ ਅੱਖਾਂ ਨੂੰ, ਤੇ ਉਹਦਾ ਕਰਕੇ ਥੋੜਾ ਜਿਹੀ ਆਵਾਜ਼ ਜਿਹੜੀ ਆ ਉਹ ਇਸ ਤਰ੍ਹਾਂ ਦੀ ਹੋ ਜਾਂਦੀ ਆ ਤੇ ਚੇਂਜ ਹੀ ਹੋ ਜਾਂਦੀ ਆ। ਇਸ ਤਰ੍ਹਾਂ ਤੁਸੀਂ ਅੱਲਣ ਜਿਹੜਾ ਵਾ ਨਾ ਉਹ ਪਾਉਣ ਦੇ ਵਕਤ ਇਹ ਧਿਆਨ ਰੱਖਣਾ ਕਿ ਇੱਕਦਮ ਤੇ ਨਹੀਂ ਵੀ ਪਲੇਟ ਭਰ ਕੇ ਆਪਾਂ ਆਟੇ ਦੀ ਪਾ ਦਈਏ, ਠੀਕ ਆ। ਤੇ ਥੋੜਾ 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 ਅੱਲਣ ਆਪਾਂ ਪਾਉਣਾ, ਜਿਹਦੇ ਨਾਲ ਆਪਾਂ ਨੂੰ ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵਾ ਕਿ ਹਾਂ ਇੰਨੀ ਕੁ ਆਟੇ ਦੀ ਲੋੜ ਆ ਜਾਂ ਨਹੀਂ ਆ। ਆਪਾਂ ਪਹਿਲਾਂ ਜਦੋਂ ਸਰ ਤੋਰੀਏ ਦੇ ਸਾਗ ਦੀ ਸਟਾਰਟਿੰਗ ਜਿਹਦੀ ਵੀਡੀਓ ਦਿੱਤੀ ਸੀ ਨਾ, ਉਹਦੇ ਵਿੱਚ ਆਪਾਂ ਕਣਕ ਦੇ ਆਟੇ ਦਾ ਅੱਲਣ ਪਾਇਆ ਸੀ ਤੇ ਸਾਨੂੰ ਇੱਕ ਭੈਣ ਦਾ ਕਮੈਂਟ ਆਇਆ ਸੀ, ਨੀ ਭੈਣੇ ਇਹ ਕਣਕ ਦੇ ਆਟੇ ਦਾ ਅੱਲਣ ਕੌਣ ਪਾਉਂਦਾ ਵਾ? ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ, ਅੱਲਣ ਕਣਕ ਦੇ ਆਟੇ ਦਾ ਵੀ ਚੱਲ ਜਾਂਦਾ ਵਾ ਤੇ ਮੱਕੀ ਦੇ ਦਾ ਵੀ ਚੱਲ ਜਾਂਦਾ ਵਾ।
ਤੇ ਕਹਿਣ ਦਾ ਭਾਵ ਕਿ ਪਿੱਛੇ ਮਕਈਆਂ ਜ਼ਿਆਦਾ ਹੁੰਦੀਆਂ ਸੀਗੀਆਂ, ਉਦੋਂ ਲੋਕ ਆਟਾ ਹੀ ਮੱਕੀ ਦਾ ਹੁੰਦਾ ਸੀ, ਕਣਕ ਦਾ ਆਟਾ ਤੇ ਲੋਕੀ ਪ੍ਰਾਹੁਣਿਆਂ ਵਾਸਤੇ ਰੱਖਦੇ ਹੁੰਦੇ ਸੀਗੇ, ਤੇ ਇਸ ਕਰਕੇ ਮੱਕੀ ਦੇ ਆਟੇ ਦਾ। ਇਹਦੇ ਵਿੱਚ ਇਹੋ ਜਿਹਾ ਕੋਈ ਮੈਨੂੰ ਖਾਸ ਮਤਲਬ ਕਿ ਡਿਫਰੈਂਟ ਨਹੀਂ ਲੱਗਾ। ਤੇ ਚਲੋ ਸਰਦੀਆਂ ਦੇ ਵਿੱਚ ਆਪਾਂ ਜਿਹੜੇ ਉਹ ਸਾਰੇ ਹੀ ਮੁੜ ਕੇ ਮੱਕੀ ਦਾ ਆਟਾ ਹੀ ਵਰਤਦੇ ਆ ਤੇ ਮੱਕੀ ਦੇ ਆਟੇ ਦਾ ਹੀ ਹਲਣ ਸਾਗ 'ਚ ਤੇ ਇਹਦੇ 'ਚ। ਤੇ ਜਿੱਦਾਂ ਹੁਣ ਅੱਜ ਕੱਲ੍ਹ ਬਾਰਾਂ ਮਹੀਨੇ ਸਾਗ ਚੱਲਦਾ ਹੀ ਰਹਿੰਦਾ ਵਾ, ਹਨਾ, ਤੇ ਉਦੋਂ ਆਪਾਂ ਕਣਕ ਦੇ ਆਟੇ ਦਾ ਹੀ ਹੱਲਣ ਪਾਉਂਦੇ ਆ। ਇਹਦੇ ਵਿੱਚ ਕੋਈ ਏਡੀ ਖਾਸ ਗੱਲ ਨਹੀਂ ਹੁੰਦੀ। ਤੁਸੀਂ ਜੇ ਮੱਕੀ ਦਾ ਉਹ ਪਾ ਲਓ ਜਾਂ ਕਣਕ ਦਾ ਉਹ ਪਾ ਲਓ, ਤੇ ਮੈਂ ਡਰਾਉਂਗੀ ਨਹੀਂ ਭੈਣਾਂ ਨੂੰ ਵੀ ਨਹੀਂ ਤੁਸੀਂ ਮੱਕੀ ਦਾ ਹੀ ਲੈ ਕੇ ਆਓ। ਕਿਉਂ ਅੱਜ ਕੱਲ੍ਹ ਕਈਆਂ ਘਰਾਂ ਦੇ ਵਿੱਚ ਨਾ ਬੱਚੇ ਮੱਕੀ ਦੀ ਰੋਟੀ ਖਾਂਦੇ ਨਹੀਂ, ਫਿਰ ਕੋਈ ਕਈ ਲੈ ਕੇ ਵੀ ਨਹੀਂ ਆਉਂਦੇ ਮੱਕੀ ਦਾ ਆਟਾ, ਤੇ ਕਈ ਕਿੱਲੋ ਖੰਡ ਲਿਆ ਕੇ ਰੱਖ ਵੀ ਛੱਡਦੇ ਆ। ਤੇ ਚਲੋ ਆਲਣ ਵਗੈਰਾ ਪਾ ਲਾਂਗੇ, ਆਪਣੇ ਜੋਗਾ ਫੁਲਕਾ ਬਣਾ ਲਾਂਗੇ। ਤੇ ਹੁਣ ਇਹਨੂੰ ਆਪਾਂ ਦੂਸਰੀ ਸਾਈਡ ਤੋਂ ਘੋਟ ਲੈਂਦੇ ਆ। ਲਓ ਜੀ, ਹੁਣ ਆ ਗਈ ਇਹਦੀ ਅਸਲੀ ਘੋਟਣ ਦੀ ਵਾਰੀ। ਸਾਗ ਵਾਂਗ ਹੀ ਇਹਨੂੰ ਆਪਾਂ ਐ ਚੰਗੀ ਤਰ੍ਹਾਂ ਘੋਟਾਂਗੇ। ਹਾਂਜੀ, ਇੱਧਰ ਆਪਾਂ ਰੱਖ ਦਿੱਤਾ ਪੈਨ ਜੀ ਸਬਜ਼ੀ ਨੂੰ ਤੜਕਾ ਲਾਉਣ ਨੂੰ। ਉਹਦੇ ਵਿੱਚ ਆਪਾਂ ਪਾ ਦਿੰਨੇ ਆ ਸਰੋਂ ਦਾ ਤੇਲ। ਤੇਲ ਤੁਸੀਂ ਜਿਹੜਾ ਵੀ ਵਰਤਦੇ ਆ ਉਹੀ ਲੈ ਸਕਦੇ ਆ। ਆਪਾਂ ਸਰੋਂ ਦਾ ਹੀ ਹਰ ਵੀਡੀਓ 'ਚ ਬਾਰ-ਬਾਰ ਮੈਂ ਬਸ ਇਹ ਚੀਜ਼ ਕਹਿੰਦੀ ਆ ਕਿ ਅਸੀਂ ਸਰੋਂ ਦਾ ਤੇਲ ਵਰਤਦੇ ਆ। ਤੇਲ ਆਪਣਾ ਗਰਮ ਹੋ ਰਿਹਾ ਵਾ ਤੇ ਇੱਧਰ ਆਪਾਂ ਕੱਟ ਲਿਆ ਵਾ ਅਦਰਕ, ਪਿਆਜ਼, ਲਸਣ ਲੰਬਾ ਲੰਬਾ ਕੱਟ ਲਿਆ। ਮੈਨੂੰ ਲੰਬਾ ਕੱਟਣਾ ਹੀ ਚੰਗਾ ਲੱਗਦਾ, ਗੋਲ ਨਹੀਂ। ਤੇ ਇੱਧਰ ਟਮਾਟਰ ਲੈ ਲਿਆ ਆਪਾਂ, ਕਿਉਂਕਿ ਆਪਾਂ ਹੁਣ ਜੋਗੀ ਸਬਜ਼ੀ ਜਿੰਨੀ ਆਪਾਂ ਖਾਣੀ ਆ ਆਪਣੀ ਫੈਮਿਲੀ ਦੀ ਓਨੀ ਹੀ ਸਬਜ਼ੀ ਦਾ ਜਿਹੜਾ ਆਪਾਂ ਤੜਕਾ ਲਿਆ ਵਾ, ਠੀਕ ਆ। ਤੇ ਇਹ ਆਪਾਂ ਸਾਰਾ ਜਿਹੜਾ ਕੱਟ ਲਿਆ ਵਾ ਤੇ ਹੁਣ ਬਣੇ ਰਹੋ ਤੁਸੀਂ ਸਾਡੇ ਨਾਲ। ਤੇਲ ਆਪਣਾ ਹੋ ਗਿਆ ਪੂਰਾ ਗਰਮ। ਇਹਦੇ ਚ ਆਪਾਂ ਮਸਲ ਕੇ ਇੱਕ ਚਮਚ ਜੀਰੇ ਦਾ ਪਾ ਦਿੰਨੇ ਆ ਤੇ ਅੱਧਾ ਚਮਚਾ ਆਪਾਂ ਪਾਵਾਂਗੇ ਹਿੰਗ। ਹਿੰਗ ਪਾਉਣੀ ਨਾ ਭੁੱਲਣੀ ਤੁਸੀਂ ਕਦੇ ਵੀ, ਸ਼ਲਗਮਾਂ ਦੀ ਸਬਜ਼ੀ ਦੇ ਵਿੱਚ ਕਦੇ ਵਾਸਤੇ ਵੀ ਨਾ ਭੁੱਲਣਾ ਕਿ ਹਿੰਗ ਪਾਉਣੀ ਆਪਾਂ, ਕਿਉਂਕਿ ਇਹ ਬਿਲਕੁਲ ਵੀ ਗੈਸ ਨਹੀਂ ਬਣਨ ਦੇਣੀ। ਇਹ ਪਾ ਲਿਆ ਆਪਾਂ ਜੀ ਲਸਣ। ਸਭ ਤੋਂ ਪਹਿਲਾਂ ਆਪਾਂ ਲਸਣ ਹੀ ਪਾਵਾਂਗੇ। ਹਾਂਜੀ, ਲਸਣ ਵੇਖੋ ਆਪਣਾ ਗੋਲਡਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਇਸ ਦੇ ਨਾਲ ਹੀ ਪਿਆਜ਼, ਅਦਰਕ। ਲਓ ਜੀ, ਆਪਣਾ ਤੜਕਾ ਭੁੱਜਦਾ ਜਾ ਰਿਹਾ ਤੇ ਆਪਾਂ ਹੁਣ ਲਾਸਟ ਤੇ ਰਹਿ ਗਿਆ ਸੀ ਆਪਣਾ ਟਮਾਟਰ, ਤੇ ਟਮਾਟਰ ਵੀ ਦਿੱਤਾ ਆਪਾਂ ਪਾ। ਲਓ ਜੀ, ਤੜਕਾ ਆਪਣਾ ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਭੁੱਜ ਰਿਹਾ ਵਾ।
ਕਿਉਂਕਿ ਹਰ ਚੀਜ਼ ਜਿਹੜੀ ਆ ਉਹਦੀ ਕੋਈ ਨਾ ਕੋਈ ਸਟੇਜ ਹੁੰਦੀ ਆ, ਠੀਕ ਆ। ਤੇ ਹਰ ਇੱਕ ਚੀਜ਼ ਦਾ ਅਲੱਗ ਤਰੀਕਾ ਹੁੰਦਾ ਵਾ। ਕਿਸੇ ਦੇ ਵਿੱਚ ਆਪਾਂ ਜਿਹੜਾ ਉਹ ਤੜਕਾ ਉਹਨੂੰ ਕਿੰਨਾ ਭੁੰਨਣਾ, ਕਿਹਦੇ 'ਚ ਆਪਾਂ ਕਿਹੜੀ ਚੀਜ਼ ਗ੍ਰਾਈਂਡ ਕਰਕੇ ਪਾਉਣੀ ਆ, ਕਿਹਦੇ 'ਚ ਆਪਾਂ ਕਿਹੜੀ ਚੀਜ਼ ਸਾਬਤ ਪਾਉਣੀ ਆ। ਮਤਲਬ ਕਿ ਇੱਕ ਤੁਸੀਂ ਵੇਖੋ ਜਦੋਂ ਆਪਾਂ ਕੋਈ ਵੀ ਮਾਸਟਰ ਸ਼ੈਫ ਦੇਖਦੇ ਆ ਤੇ ਉਹਦੇ ਵਿੱਚ ਕਿਸ ਤਰ੍ਹਾਂ ਕਿੰਨੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਕਿੰਨੇ ਤਰੀਕਿਆਂ ਦੇ ਨਾਲ, ਆਪਾਂ ਸ਼ੈਫ ਤੇ ਹੈ ਨਹੀਂਗੇ, ਆਪਾਂ ਇੱਕ ਨਾਰਮਲ ਰਸੋਈ ਦੇ ਵਿੱਚ ਇੱਕ ਹਾਊਸ ਵਾਈਫ ਨੇ ਜਿਵੇਂ ਕੰਮ ਕਰਨਾ ਹੁੰਦਾ, ਤੇ ਪਰ ਉਹਨੂੰ ਵੀ ਥੋੜਾ ਪਤਾ ਹੋਣਾ ਚਾਹੀਦਾ ਵਾ ਕਿ ਕਿੰਨੀ ਕੁ ਚੀਜ਼ ਜਿਹੜੀ ਕੱਟ ਕੇ, ਚਲੋ ਜਿੰਨਾ ਕੁ ਆਪਾਂ ਨੂੰ ਪਤਾ ਵਾ ਆਪਾਂ ਓਨਾ ਕੁ ਕਰ ਸਕਦੇ ਆ। ਤੇ ਇਸ ਤਰ੍ਹਾਂ ਦੇਖੋ ਤੁਸੀਂ ਜਿਹੜਾ ਸ਼ਲਗਮ ਦੀ ਸਬਜ਼ੀ ਦਾ ਤੜਕਾ ਨਾ ਉਹ ਥੋੜਾ ਜਿਹਾ ਮਤਲਬ ਕਿ ਉੱਭਰਿਆ ਉੱਭਰਿਆ ਹੋਣਾ ਚਾਹੀਦਾ ਵਾ, ਉਹ ਬਿਲਕੁਲ ਵੀ ਐਵੇਂ ਨਹੀਂ ਹੋਣਾ ਚਾਹੀਦਾ ਕਿ ਪਿਆਜ਼ ਕੱਟੋ ਤੇ ਲਾਓ, ਠੀਕ ਆ। ਤੇ ਇਹਦੇ ਵਿੱਚ ਹੁਣ ਆਪਾਂ ਨਾਲ ਹੀ ਪਾ ਦਿੰਨੇ ਆ ਇਹ ਆਪਣੀ ਕੱਟੀ ਹੋਈ ਫਰੈਸ਼ ਮੇਥੀ ਆ ਤੇ ਇਹ ਧਨੀਆ, ਠੀਕ ਆ। ਧਨੀਆ ਤਾਂ ਫਰੈਸ਼ ਹੀ ਹੁੰਦਾ ਵਾ, ਤੇ ਜਿਹੜੀ ਮੇਥੀ ਆ ਕਈ ਵਾਰੀ ਹੁੰਦਾ ਕਿ ਆਪਣੇ ਕੋਲ ਫਰੈਸ਼ ਮੇਥੀ ਨਹੀਂ ਹੁੰਦੀ, ਸਾਡੇ ਕੋਲ ਘਰ ਦੀ ਹੈਗੀ ਸੀ, ਆਪਾਂ ਤਾਜ਼ੀ ਮੇਥੀ ਕੱਟੀ ਹੋਈ ਆ। ਜੇਕਰ ਨਹੀਂ ਤਾਂ ਮੇਥੀ ਸਕਿਪ ਨਹੀਂ ਕਰਨੀ, ਕਿਉਂਕਿ ਮੇਥੀ ਭਾਵੇਂ ਤੁਸੀਂ ਸੁੱਕੀ ਕਸਤੂਰੀ ਮੇਥੀ ਹੀ ਪਾ ਦਿਓ, ਠੀਕ ਆ, ਜ਼ਰੂਰ ਪਾਉਣੀ, ਵੇਖਿਓ ਉਹਦੇ ਨਾਲ ਜਿਹੜਾ ਇਹਦਾ ਟੇਸਟ ਆ ਨਾ ਬਹੁਤ ਹੀ ਜ਼ਿਆਦਾ ਅੱਛਾ ਤੇ ਵਧੀਆ ਆਏਗਾ। ਤੜਕਾ ਆਪਣਾ ਭੁੱਜ ਰਿਹਾ, ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਬਣ ਗਿਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਇੱਕ ਚਮਚ ਗਰਮ ਮਸਾਲਾ, ਕਿਉਂਕਿ ਇਹ ਜਿਹੜੀ ਸਬਜ਼ੀ ਹੁੰਦੀ ਹੈ ਇਹਦੇ ਵਿੱਚ ਆਪਾਂ ਜ਼ਿਆਦਾ ਮਸਾਲੇ ਨਹੀਂ ਐਡ ਕਰਨੇ ਹੁੰਦੇ ਕਿ ਟੇਸਟ ਨਹੀਂ ਲੱਗਦਾ। ਇਹਦੇ ਵਿੱਚ ਜੀਰਾ ਵੀ ਪੈ ਗਿਆ, ਲੂਣ ਵੀ ਪੈ ਗਈ, ਹਲਦੀ ਵੀ ਪੈ ਗਈ, ਹਿੰਗ ਵੀ ਪੈ ਗਈ ਆ, ਠੀਕ ਆ। ਤੇ ਗਰਮ ਮਸਾਲਾ ਜਿਹੜਾ ਆਪਣਾ ਸਾਰੀਆਂ ਹੀ ਚੀਜ਼ਾਂ ਪਾ ਕੇ ਬਹੁਤ ਹੀ ਵਧੀਆ ਘਰ ਦਾ ਬਣਿਆ ਹੋਇਆ ਗਰਮ ਮਸਾਲਾ ਵਾ, ਇਹਦੇ ਵਿੱਚ ਸਾਰੇ ਹੀ ਮਸਾਲੇ ਜਿਹੜੇ ਆ ਉਹ ਐਡ ਹੋ ਗਿਆ, ਠੀਕ ਆ। ਤੇ ਥੋੜੀ ਜਿਹੀ ਆਪਾਂ ਐਂਡ ਤੇ ਪਾਵਾਂਗੇ, ਕਿਉਂਕਿ ਪਹਿਲਾਂ ਨਹੀਂ ਸੀ ਪਾਉਣੀ ਕਿ ਆਪਣਾ ਤੜਕਾ ਜਿਹੜਾ ਉਹ ਬਣ ਜਾਵੇ। ਐਂਡ ਤੇ ਆਪਾਂ ਪਾਵਾਂਗੇ ਇਹਨੂੰ ਥੋੜੀ ਜਿਹੀ ਦੇਗੀ ਮਿਰਚ, ਜਿਹਦੇ ਨਾਲ ਸਾਡੇ ਤੜਕੇ ਦਾ ਜਿਹੜਾ ਸਾਰੇ ਦਾ ਹੀ ਕਲਰ ਹੈ ਤੁਸੀਂ ਆਪ ਹੀ ਦੇਖਿਓ ਹੁਣੇ ਕਿੰਨਾ ਵਧੀਆ ਤੇ ਚੇਂਜ ਹੋ ਜਾਂਦਾ ਵਾ, ਠੀਕ ਆ। ਤੇ ਮੈਂ ਨਾ ਤੁਹਾਨੂੰ ਆਪਣੇ ਵਲੋਗਿੰਗ ਵਿਦ ਪੰਜਾਬੀ ਵਾਲਾ ਜਿਹੜਾ ਸਾਡਾ ਚੈਨਲ ਹੈ ਨਾ ਉਹਨੂੰ ਸਬਸਕ੍ਰਾਈਬ ਕਰੋ, ਕਿਉਂਕਿ ਉਹਦੇ ਵਿੱਚ ਆਪਣੀਆਂ ਜਿਹੜੀਆਂ ਵਾ ਨਾ ਖੁੱਲੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਵਾ। ਉਹਦੇ 'ਚ ਮੈਂ ਤੁਹਾਨੂੰ ਦਿਖਾਉਂਗੀ। ਮੈਂ ਆ ਥੋੜੇ ਜਿਹੇ ਬਰਤਨ ਲੈ ਕੇ ਆਈ ਸੀ ਤੇ ਮੈਂ ਇਹਨਾਂ ਨੂੰ ਹੁਣ ਹੀ ਯੂਜ਼ ਕੀਤਾ ਵਾ ਤੇ ਬਹੁਤ ਹੀ ਬੈਸਟ, ਸਾਰੇ ਹੀ ਵਰਤਦੇ ਆ, ਸਾਰਿਆਂ ਕੋਲ ਹੀ ਹੈਗੇ ਆ ਇਹ, ਤੇ ਮੇਰੇ ਕੋਲ ਨਹੀਂ ਸੀ ਹੈਗੇ ਟਰਾਈ ਪਲਾਈ ਦੇ ਸਟੀਲ ਦੇ। ਆਮ ਕੜਾਹੀਆਂ ਪਤੀਲੇ ਆ, ਉਹ ਚੀਜ਼ਾਂ ਨਾਲ ਲੱਗ ਜਾਂਦੀਆਂ। ਦੇਖੋ ਐਵੇਂ ਮਸਾਲਾ ਭੁੱਜ ਰਿਹਾ, ਤੜਕਾ ਲੱਗ ਨਹੀਂ ਰਿਹਾ। ਮੈਨੂੰ ਓਨਾ ਚਾਅ ਸਬਜ਼ੀ ਦਾ ਨਹੀਂਗਾ ਜਿੰਨਾ ਇਹਦਾ ਵਾ, ਪੈਨ ਦਾ ਵਾ, ਠੀਕ ਆ। ਤੇ ਆਹ ਆਪਣੀ ਬਣੀ ਹੋਈ ਸੀਗੀ ਸਬਜ਼ੀ, ਇਹਨੂੰ ਆਪਾਂ ਇਸ ਤਰ੍ਹਾਂ ਕੱਢ ਲਿਆ ਸਗਲੇ 'ਚ।
ਦੇਖੋ ਜੀ, ਤੁਸੀਂ ਹੁਣ ਜਦੋਂ ਇਹਦਾ ਆਪਾਂ ਨੂੰ ਕੱਟਦਿਆਂ ਨੂੰ ਇੱਕ ਪਾਸੇ ਦੇਖਿਓ ਤੇ ਇੱਕ ਪਾਸੇ ਇੱਥੇ ਬਣਿਆ ਹੋਇਆ ਹੁੰਦਾ ਐਂਡ ਦੇਖੋ, ਤੇ ਤੁਸੀਂ ਆਪ ਹੀ ਵੇਖ ਸਕਦੇ ਆ ਕਿ ਇੱਥੇ ਆਣ ਕੇ ਜਿਹੜੇ ਆਪਣੇ ਉਹ ਵਾਲੇ ਬਣੇ ਆ ਨਾ ਅਖਾਣ ਮੁਹਾਵਰੇ ਵੀ ਦਾਦੀ ਦੇ ਨੁਸਖੇ, ਉਹ ਬਿਲਕੁਲ ਹੀ ਸੱਚੇ ਆ। ਇੱਥੇ ਮਤਲਬ ਕਿ ਜੇ ਮੈਂ ਗੱਲ ਕਰਾਂ ਨਾ ਆਪਣੀ ਮੰਮੀ ਹੁਣਾਂ ਦੀ, ਉਹ ਵਾਲੇ ਬਜ਼ੁਰਗ ਨਹੀਂ ਇਹਦੇ ਵਿੱਚ ਆਉਂਦੇ, ਇਹਦੇ ਵਿੱਚ ਆਉਂਦੇ ਆ ਮਤਲਬ ਕਿ ਜਿਹੜੀਆਂ ਸਾਡੀਆਂ ਨਾਨੀਆਂ ਦਾਦੀਆਂ ਸੀ ਉਹਨਾਂ ਵਾਲੇ ਨੁਸਖੇ, ਕਿ ਉਹ ਬਹੁਤ ਹੀ ਸਿੰਪਲ ਜੇ ਰਹਿੰਦੇ ਹੁੰਦੇ ਸੀ ਤੇ ਸਿੰਪਲ ਜਿਹੇ ਤਰੀਕੇ ਨਾਲ ਹੀ ਉਹ ਖਾਣਾ ਬਣਾਉਂਦੇ ਸੀ, ਤੇ ਉਹ ਜਿਹੜਾ ਪ੍ਰਸ਼ਾਦਾ ਤਿਆਰ ਹੁੰਦਾ ਸੀ ਨਾ ਘਰਾਂ ਦੇ ਵਿੱਚ, ਉਹ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਤੇ ਬਹੁਤ ਹੀ ਵਧੀਆ ਬਣਦਾ ਸੀਗਾ। ਤੇ ਆਪਾਂ ਹੁਣ ਆ ਗਏ ਥੋੜੇ ਜਿਹੇ ਫੈਸ਼ਨ ਦੇ ਯੁੱਗ 'ਚ, ਇਹੀ ਸ਼ਲਗਮ ਹੀ ਕੱਟਣੇ ਆ ਆਪਾਂ, ਐਡੇ ਐਡੇ ਮੋਟੇ ਸਾਗ ਕੱਟਣਾ ਵਾ ਆਪਾਂ, ਹਾਂ ਸੌਰੀ ਬਰੀਕ ਬਰੀਕ ਕੱਟਣ ਦੇ ਚੱਕਰ ਵਿੱਚ ਕਿ ਆਪਾਂ ਬਹੁਤ ਬਰੀਕ ਕੱਟਦੇ ਆ, ਟੋਕੇ ਆ ਗਏ ਆ, ਟੋਕਿਆਂ ਨਾਲ ਕੱਟਦੇ ਆ, ਪਰ ਉਹ ਇੰਨੇ ਵਧੀਆ ਘੁਲਦੇ ਨਹੀਂਗੇ। ਤੁਸੀਂ ਦੇਖ ਸਕਦੇ ਆ ਆਪਾਂ ਪੂਰੇ ਦਾਦੀ ਨਾਨੀ ਦੇ ਨੁਸਖੇ ਜਿਹੜੇ ਉਸ ਟ੍ਰਿਕ ਨੂੰ ਆਪਾਂ ਅਪਣਾਇਆ। ਤੇ ਵੇਖੋ ਤੁਸੀਂ ਆਪਣਾ ਇਹ ਪੂਰਾ ਭਰਪੂਰ ਮਾਝੇ ਵਾਲੇ ਆਪਣੇ ਸ਼ਲਗਮ ਹੈ ਨਾ ਜਿਹੜੇ, ਉਹ ਬਣ ਕੇ ਤੇ ਤਿਆਰ ਹੋਏ ਆ। ਤੁਸੀਂ ਹੁਣ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਏਰੀਏ ਦੇ ਵਿੱਚ ਇਹਨਾਂ ਨੂੰ ਕੌਣ ਸ਼ਲਗਮ ਸਾਗ ਕਹਿੰਦਾ ਵਾ, ਕੌਣ ਇਹਨਾਂ ਨੂੰ ਘੋਟੇ ਵਾਲੇ ਸ਼ਲਗਮ ਕਹਿੰਦਾ ਵਾ, ਕੌਣ ਇਹਨੂੰ ਗੋਂਗਲੂ ਬੋਲਦਾ ਵਾ, ਤੇ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਆ। ਠੀਕ ਆ, ਅਸੀਂ ਪਾਲਕ ਮੇਥੀ ਧਨੀਏ ਤੋਂ ਬਗੈਰ ਕਦੇ ਵੀ ਸ਼ਲਗਮ ਨਾ ਬਣਾਏ ਤੇ ਨਾ ਬਣਾ ਹੀ ਸਕਦੇ ਆ ਤੇ ਨਾ ਆਪਾਂ ਉਹ ਸਿੰਪਲ ਪਲੇਨ ਵਾਲੇ ਖਾ ਹੀ ਸਕਦੇ ਆ। ਠੀਕ ਆ, ਤੇ ਆਪਾਂ ਤੇ ਇਸ ਤਰ੍ਹਾਂ ਹੀ ਤੜਕਾ ਲਾ ਕੇ ਸਾਡੀ ਸਬਜ਼ੀ ਦਾ ਕਲਰ ਹਮੇਸ਼ਾ ਹੀ ਇਹੀ ਹੁੰਦਾ ਵਾ ਜਿਹੜੀ ਕਿ ਸ਼ਲਗਮਾਂ ਦੀ ਅਸੀਂ ਸਬਜ਼ੀ ਬਣਾਉਂਦੇ ਆ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਜੇ ਕੋਈ ਗਲਤੀ ਹੋਈ ਹੋਵੇ ਉਹ ਵੀ ਦੱਸਿਆ ਕਰੋ, ਆਪਾਂ ਤੁਹਾਡੇ ਤੋਂ ਸਿੱਖਣਾ ਵਾ। ਤੇ ਬਾਕੀ ਤੁਸੀਂ ਸਾਡਾ ਚੈਨਲ Punjabi Veg Food ਚੌਦਾਂ ਉਣਹੱਤਰ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ, ਵੀਡੀਓ ਅੱਛੀ ਲੱਗੇ ਤੇ ਸਪੋਰਟ ਵੀ ਕਰੋ। ਧੰਨਵਾਦ।